ਪਹਿਲਗਾਮ ਦੀ ਘਟਨਾ ਤੋਂ ਬਾਅਦ ਭਾਰਤ ਸਰਕਾਰ ਦੇ ਵੱਲੋਂ ਜੋ ਫੈਸਲੇ ਲਏ ਗਏ ਨੇ, ਉਸ ਤੋਂ ਬਾਅਦ ਜਿੱਥੇ ਪਾਕਿਸਤਾਨੀ ਨਾਗਰਿਕ ਜੋ ਭਾਰਤ ਦੇ ਵਿੱਚ ਆਏ ਸਨ, ਉਹਨਾਂ ਨੂੰ ਹੁਣ ਵਾਪਸ ਪਾਕਿਸਤਾਨ ਭੇਜਿਆ ਜਾ ਰਿਹਾ ਤੇ ਉਹ ਪਾਕਿਸਤਾਨ ਜਾਣੇ ਸ਼ੁਰੂ ਹੋ ਗਏ ਨੇ। ਉੱਥੇ ਜੋ ਪਾਕਿਸਤਾਨ ਦੇ ਵਿੱਚ ਭਾਰਤੀ ਨਾਗਰਿਕ ਗਏ ਸਨ, ਉਹ ਵੀ ਭਾਰਤ ਵਾਪਸ ਪਰਤ ਰਹੇ ਨੇ। ਅੱਜ ਅਟਾਰੀ ਵਾਹਗਾ ਬਾਰਡਰ ਤੋਂ ਪਾਕਿਸਤਾਨੀ ਨਾਗਰਿਕ ਆਪਣੇ ਵਤਨ ਗਏ ਨੇ। ਉਹ ਇੱਕ ਸੌ ਇਕਾਨਵੇਂ ਦੇ ਕਰੀਬ ਨਾਗਰਿਕ ਆਪਣੇ ਵਤਨ ਜਾ ਰਹੇ ਨੇ। ਤਾਂ ਉੱਥੇ ਦੱਸ ਦਈਏ ਕਿ ਪਾਕਿਸਤਾਨ ਜਦੋਂ ਭਾਰਤੀ ਨਾਗਰਿਕ ਨੇ ਉਹ ਅਟਾਰੀ ਵਾਹਗਾ ਸਰਹੱਦ ਦੇ ਰਾਹੀਂ ਭਾਰਤ ਪਹੁੰਚੇ। ਕਰੀਬ ਦੋ ਸੌ ਇਕਿਆਸੀ ਦੇ ਕਰੀਬ ਨਾਗਰਿਕ ਭਾਰਤ ਆਏ ਨੇ ਤੇ ਪ੍ਰੋਟੋਕੋਲ ਅਧਿਕਾਰੀ ਨੇ ਦੱਸਿਆ ਕਿ ਤੀਹ ਅਪ੍ਰੈਲ ਤੱਕ ਇੱਕ ਦੂਜੇ ਦੇਸ਼ਾਂ ਦੇ ਵਿੱਚ ਗਏ ਇਹ ਜਿਹੜੇ ਨਾਗਰਿਕ ਨੇ, ਉਹਨਾਂ ਨੂੰ ਆਪੋ ਆਪਣੇ ਵਤਨ ਵਾਪਸ ਭੇਜਿਆ ਜਾ ਸਕਦਾ। ਉਹਨਾਂ ਇਹ ਵੀ ਕਿਹਾ ਕਿ ਅੜਤਾਲੀ ਘੰਟੇ ਦਾ ਜੋ ਸਮਾਂ ਭਾਰਤ ਸਰਕਾਰ ਦੇ ਵੱਲੋਂ ਦਿੱਤਾ ਗਿਆ, ਉਹ ਡਿਪਲੋਮੈਟ ਅਧਿਕਾਰੀਆਂ ਨੂੰ ਦਿੱਤਾ ਗਿਆ ਸੀ। ਉੱਥੇ ਉਹਨਾਂ ਦਾ ਇਹ ਕਹਿਣਾ ਹੈ ਕਿ ਅੱਜ ਕੱਲ੍ਹ ਦੇ ਨਾਲੋਂ ਘੱਟ ਸੈਲਾਨੀ ਰਿਟਰੀਟ ਸੈਰੇਮਨੀ ਵੇਖਣ ਦੇ ਲਈ ਪਹੁੰਚੇ ਨੇ।
ਅੱਜ ਇੱਕ ਸੌ ਇਕਾਨਵੇਂ ਪਾਕਿਸਤਾਨੀ ਜਿਹੜੇ ਆ ਨੈਸ਼ਨੈਲਿਟੀ ਦੇ ਪਰਸਨ ਆ, ਜਿਨ੍ਹਾਂ ਵਿੱਚ ਲੇਡੀਜ਼, ਔਰਤਾਂ, ਬੱਚੇ, ਉਹ ਅੱਜ ਭਾਰਤ ਤੋਂ ਪਾਕਿਸਤਾਨ ਗਏ ਆ ਤੇ ਦੋ ਸੌ ਸਤਾਸੀ ਜਿਹੜੇ ਆ ਭਾਰਤੀ ਜਿਹੜੇ ਪਾਕਿਸਤਾਨ ਦੇ ਵਿੱਚ ਔਨ ਵੀਜ਼ਾ ਗਏ ਸੀ, ਉਹ ਵਾਪਸ ਆ ਗਏ। ਜੇ ਆਪਾਂ ਬ੍ਰੇਕਅਪ ਕੀਤਾ ਜਾਵੇ ਤੇ ਅਠਾਈ ਕੱਲ ਗਏ ਸੀਗੇ ਪਾਕ ਨੈਸ਼ਨਲ, ਇੱਕ ਸੌ ਇਕਾਨਵੇਂ ਅੱਜ, ਯਾਨੀ ਕਿ ਦੋ ਸੌ ਉਨੱਤੀ ਪਾਕ ਨੈਸ਼ਨਲ ਜਿਹੜੇ ਆ ਉਹ ਭਾਰਤ ਤੋਂ ਪਾਕਿਸਤਾਨ ਚਲ ਗਏ ਆ। ਇਸੇ ਤਰੀਕੇ ਨਾਲ ਕੱਲ ਇੱਕ ਸੌ ਪੰਜ ਦੇ ਅੱਜ ਦੋ ਸੌ ਸਤਾਸੀ, ਤਿੰਨ ਸੌ ਬਾਨਵੇਂ ਭਾਰਤੀ ਨਾਗਰਿਕ ਜਿਹੜੇ ਪਾਕਿਸਤਾਨ ਦੇ ਵਿੱਚ ਔਨ ਵੀਜ਼ਾ ਗਏ ਸੀਗੇ, ਉਹ ਵਾਪਸ ਆ ਚੁੱਕੇ।
ਤੇ ਕਿਸੇ ਮਹਿਲਾ ਨੂੰ ਡਿਪੋਰਟ ਵੀ ਕੀਤਾ ਗਿਆ, ਇਸ ਤਰ੍ਹਾਂ ਦੀ ਖਬਰ ਵੀ ਕੋਈ ਸਾਹਮਣੇ ਆਈ ਹੈ?
ਨਹੀਂ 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 ਕੋਈ ਇਹੋ ਜਿਹਾ ਅਹ, ਨੀਗਾ ਜੀ। ਔਨ ਵੀਜ਼ਾ ਗਏ ਸੀ, ਸਾਰੇ ਔਨ ਵੀਜ਼ਾ ਰਹੇ। ਜੇ ਡਿਪੋਰਟ ਵਾਲਾ ਕੰਮ ਹੁੰਦਾ ਤਾਂ ਉਹਦੇ ਬਾਰੇ ਇੱਕ ਅਹ, ਵੱਖਰਾ ਲੈਟਰ ਵਗੈਰਾ ਹੁੰਦੀ ਹੈ, ਉਹਦੇ ਬਾਰੇ ਇੰਟੀਮੇਸ਼ਨ ਹੁੰਦੀ ਹੈ। ਇਹੋ ਜਿਹੀ ਕੋਈ ਨੋਟਿਸ ਗੱਲ ਨਹੀਂ।
ਗੱਲ ਕੀਤੀ, ਸ- ਸਮਾਂ ਵੀ ਵਧਾਇਆ ਗਿਆ ਜਿਹੜੇ ਲੋਕ ਜਿਹੜੇ ਇੱਧਰ ਆ ਜਾਂਦੇ?
ਹਾਂਜੀ ਹਾਂਜੀ ਜਿਹੜੇ ਡਿਪਲੋਮੇਟ ਦੇ ਅਫੀਸ਼ੀਅਲ, ਉਹਨਾਂ ਨੂੰ ਤੇ ਅੜਤਾਲੀ ਘੰਟੇ ਦਾ ਟਾਈਮ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਜੇ ਦੇਖਿਆ ਜਾਵੇ, ਨਾਰਮਲ ਪੈਸੇਂਜਰ ਜਿਹੜੇ ਇੱਕ ਦੂਜੀ ਕੰਟਰੀ ਵਿੱਚ ਕ੍ਰਾਸ ਕਰਕੇ ਗਏ ਨੇ ਔਨ ਵੀਜ਼ਾ, ਉਹਨਾਂ ਨੂੰ ਤੀਹ ਤਰੀਕ ਦਾ, ਤੀਹ ਅਪ੍ਰੈਲ ਤੱਕ ਦਾ ਟਾਈਮ ਦਿੱਤਾ ਗਿਆ ਵੀ ਤੁਸੀਂ ਆਪਣੀ ਆਪਣੀ ਕੰਟਰੀ ਵਾਪਸ ਜਾਓ।
ਰਿਟਰੀਟ ਸੈਰੇਮਨੀ 'ਚ ਵੀ ਥੋੜਾ ਸੈਲਾਨੀਆਂ ਦਾ ਫਰਕ ਪਿਆ ਕਿ ਨਹੀਂ?
ਅੱਜ ਕੱਲ੍ਹ ਨਾਲੋਂ ਅੱਜ ਥੋੜ੍ਹਾ ਜਿਹਾ ਅ, ਸੈਲਾਨੀ ਘੱਟ ਦੇਖਣ ਨੂੰ ਮਿਲੇ ਆ, ਕਿਉਂਕਿ ਨਿਊਜ਼ ਚੈਨਲ ਤੇ ਜਿਹੜੀ ਖਬਰ ਦੇਖ ਰਹੇ ਆ, ਕੁਝ ਵੈਸੇ ਨਹੀਂ ਆ ਰਹੇ, ਪਰ ਜਿਨ੍ਹਾਂ ਨੇ ਆਉਣਾ ਉਹ ਆ ਚੁੱਕੇ ਹੋਏ ਨੇ। ਸਾਢੇ ਪੰਜ ਤੋਂ ਛੇ ਦਾ ਪਰੇਡ ਦਾ ਟਾਈਮ ਹੈ ਤੇ ਉਦੋਂ ਕਲੀਅਰ ਹੋਏਗਾ ਜੀ।